ਸਭ ਆਨਲਾਈਨ ਕਰਾਂਗੇ ਸਿਰਫ ਕੋਰਟ ਦਾ ਸਨਮਾਨ ਕਰਨਾ ਕੋਰਟ ਪੇਸ਼ ਹੋਏ ਆ ਇੱਕਦਮ ਬੇਦਾਗ ਹੋ ਕੇ ਨਿਕਲਾਂਗੇ ਇਹ ਮੈਂ ਤੁਹਾਨੂੰ ਵਿਸ਼ਵਾਸ ਦਿੰਦਾ ਇਹ ਪੁਣਾਂ ਨੇ ਫਲੋਰ ਹੋਰ ਦੀ ਜਿਹੜੀ ਐਨਓਸੀ ਅਪਲਾਈ ਕੀਤੀ ਹੋਈ ਸੀ ਤੇ ਜਦੋਂ ਹਜੇ ਉਹ ਅੰਡਰ ਪ੍ਰੋਸੈਸ ਤੇ ਗਈ ਸੀ ਉਹਦੇ ਵਿੱਚ ਉਹਨਾਂ ਕੋਲ ਐਮਟੀਪੀ ਦੇ ਏਟੀਪੀ ਜਿਹੜੇ ਬਰਮਿੰਦਰ ਸਿੰਘ ਆਏ ਉਹਨਾਂ ਨੇ ਕਿਹਾ ਕਿ ਤੁਸੀਂ ਸੰਪਰਨ ਨਹੀਂ ਕਰ ਸਕਦੇ ਔਰ ਉਹਨਾਂ ਦੀਆਂ ਦੋ ਦੁਬਾਰਾ ਤੋੜ ਵੀ ਦਿੱਤੀਆਂ ਕਿ ਉਹਨੂੰ ਇਲੈਗਲ ਕੰਸਟਰਕਸ਼ਨ ਕਿਹਾ ਕਿ ਤੁਸੀਂ ਅਲਾਉਡ ਤੋਂ ਵੱਧ ਕੰਸਟਰਕਸ਼ਨ ਕੀਤੀ ਹੈ ਮੇਰੀ ਗਲਤੀ ਆ ਵੀ ਮੈਂ ਲਫਾਫਾ ਫੜ ਕੇ ਵੀਡੀਓ ਨੂੰ ਫੜਾਇਆ ਮੇਰੇ ਹੱਥਾਂ 'ਚ ਕੋਈ ਰੰਗ ਨਹੀਂ ਪਿਆ ਹੋਇਆ ਕੋਈ ਰੰਗ ਨਹੀਂ ਪਿਆ ਹੋਇਆ ਉਹਨਾਂ ਨੇ ਕਿਹਾ ਕਿ ਮੇਰਾ ਸਾਰੇ ਅੰਦਰ ਅਫਸਰਾਂ ਦੇ ਨਾਲ ਬਹੁਤ ਵੱਡਾ ਲਿੰਕ ਹੈ ਮੈਂ ਆਲਰੇਡੀ ਲੋਕਾਂ ਦੇ ਬੜੇ ਕੰਮ ਕਰਵਾਏ ਨੇ ਜਿਸ ਕਰਕੇ ਜੇ ਤੁਸੀਂ ਆਪਣੀ ਚਾਹੁੰਦੇ ਹੋ ਕਿ ਐਲਓਸੀ ਪਾਸ ਹੋ ਜਾਏ ਬਿਲਡਿੰਗ ਨੂੰ ਨਾ ਤੋੜਿਆ ਜਾਵੇ ਤੇ ਉਹਦੇ ਲਈ ਤੁਹਾਨੂੰ ਜਿਹੜੀ ਇਲੀਗਲ ਗ੍ਰੈਟੀਫਿਕੇਸ਼ਨ ਹੈਗੀ ਉਹਨਾਂ ਨੇ ਡਿਮਾਂਡ ਕੀਤੀ 7 ਲੱਖ ਰੁਪਏ ਦੀ ਔਰ ਉਹ 4 ਲੱਖ ਰੁਪਏ ਦੀ ਡੀਲ ਫਾਈਨਲਾਈਜ਼ ਹੋਣ ਤੋਂ ਬਾਅਦ ਜਿਹੜਾ 4 ਲੱਖ ਰੁਪਏ ਇਹਨਾਂ ਨੇ ਫਿਰ ਉਸ ਰੇਚਰ ਮੱਜ ਨੇ ਆਪਣੇ ਦਫ਼ਤਰ ਬੁਲਾ ਕੇ ਇਹਨਾਂ ਕੋ 4 ਲੱਖ ਰੁਪਏ ਲਿਆ ਤੇ ਮੀਨ ਟਾਈਮ ਇਹਨਾਂ ਦੀ ਪਰਮਦੀਪ ਸਿੰਘ ਜਿਹੜੇ ਸ਼ਹਿਰ ਦੇ ਉਹਦੇ ਵਾਸੀ ਨੇ ਜਿਨ੍ਹਾਂ ਦੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬਿਜ਼ਨਸ ਅਦਾਰੇ ਨੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਜਾਣਦੇ ਹੋ ਕਿਉਂ ਨਹੀਂ ਗਰੋ ਕਰ ਰਹੇ ਸਾ ਪੂਰਾ ਭਰਾ ਬ੍ਰਦਰ ਪਲੀਜ਼ ਦੋ ਇਨਸਾਫ ਹੋਏਗਾ ਹਾਂਜੀ ਬੁਲਸਾ ਦੇ ਸਹਿਯੋਗ ਕਰ ਰਹੇ ਆ ਜੀ ਤੁਹਾਡੇ ਕੋ ਪੈਸੇ ਫੜੇਗੇ 4 ਲੱਖ ਰੁਪਿਆ ਕਿ ਨਹੀਂ 4 ਲੱਖ ਰੁਪਿਆ ਉਹ ਮੇਰੇ ਘਰ ਦਾ ਕੈਮਰਾ ਦੋ ਪਲੀਜ਼ ਦਸਤਾਵੇਜ਼ ਹੋਇਆ ਸਭ ਔਨਲਾਈਨ ਕਰਾਂਗੇ ਸਿਰਫ ਕੋਰਟ ਦਾ ਸਨਮਾਨ ਕਰਨਾ ਕੋਰਟ ਪੇਸ਼ ਹੋਏ ਆ ਇੱਕਦਮ ਬੇਦਾਗ ਹੋ ਕੇ ਨਿਕਲਾਂਗੇ ਇਹ ਮੈਂ ਤੁਹਾਨੂੰ ਵਿਸ਼ਵਾਸ ਦਿੰਦਾ ਬਹੁਤ ਸਾਰੀਆਂ ਆਟਕੀਆਂ ਤੁਹਾਡੇ ਕੋ ਪਈਆਂ ਉਹ ਮੇਰਾ ਅਧਿਕਾਰ ਹੈ ਆਠੇ ਕਰੀ ਜਾਂਦੇ ਮੈਂ ਤੇ 40 ਲੱਖ ਦੀ ਨਿਸ਼ਤ ਨੂੰ ਮੰਨਦੇ ਨਹੀਂ ਨਾ ਜੀ ਸਾਰੋ ਪਲਾਨ ਕਰਕੇ ਆ ਕੇ ਖੁੱਤੇ ਗਏ ਆ ਸਿਰ ਮੇਰੀ ਗਲਤੀ ਆ ਕਿ ਮੈਂ ਲਫਾਫਾ ਫੜ ਕੇ ਵਿਜਲ ਨੂੰ ਫੜਾਇਆ ਮੇਰੇ ਹੱਥਾਂ ਤੋਂ ਕੋਈ ਰੰਗ ਨਹੀਂ ਪੈ ਰਿਹਾ ਕੋਈ ਰੰਗ ਨਹੀਂ ਪੈ ਰਿਹਾ ਇਹ ਰਿਪੋਰਟ ਵੀ ਨਰਜੀ ਆ ਕੋਈ ਰੰਗ ਨਹੀਂ ਲੱਗਾ ਮੇਰੇ ਹੱਥਾਂ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਤੁਹਾਡਾ ਪੁੱਛ ਤਿੰਨ ਦਿਨ ਦਾ ਸੌਂਵਾਰ ਤੱਕ ਤੁਹਾਡੇ ਕੋਲ ਦੱਸਿਆ ਜਾਏਗਾ ਸਾਰਾ ਕੁਝ ਜੀ ਨਾਲ ਬਿਲਕੁਲ ਜੀ ਮੋਕਾ ਆ ਬਿਲਕੁਲ ਦੱਸਾਂਗਾ ਜੀ ਠੀਕ ਹੈ ਜੀ ਮੈਨੂੰ ਛਾ ਕੇ ਮੀਡੀਆ ਦੁਕਾਨ ਤੋਂ ਛੱਡ ਵਿਜਲ ਇਹ ਕਹਿੰਦੇ ਵੀ ਉੱਥੇ ਛੱਡਿਆ ਉਹ ਬਰਾਮ ਕਰ ਲਓ ਬਿਲਕੁਲ ਪਾਰ ਸਾਫ ਨਿਕਲਣਾ ਅੱਛਾ ਜੀ ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਆਰਟੀਕਲ ਕੋਈ ਨਹੀਂ ਕੋਈ ਕੋਈ ਮੈਂ ਕਹਿੰਦਾ ਇਹ ਕੋਈ ਨਾ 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 ਕੋਈ ਨਹੀਂ ਗਲਤ ਕੰਮ ਨਹੀਂ ਕਿਸੇ ਨੂੰ ਐਵੇਂ ਕਰਨਾ ਅਧਿਕਾਰੀ ਵੀ ਕੋਈ ਨਾਲ ਮਿਲਿਆ ਸੀ ਕੋਈ ਅਧਿਕਾਰੀ ਨੇ ਸ਼ਿਕਾਇਤ ਕੀਤੀ ਉਹ ਤਾਂ ਕਾਰਵਾਈ ਆ ਬਿਲਡਿੰਗ ਟੱਠੀ ਹੋਦੀ ਇੱਕ ਵਾਰੀ ਦੇਖੋ ਇਹ ਬੜਾ ਇੰਪੋਰਟੈਂਟ ਚੀਜ਼ ਹੈ ਕਿ ਜੇ ਸਰਕਾਰ ਦੀ ਇਨਕਮ ਵਧਾਣ ਵਾਸਤੇ ਸਰਕਾਰ ਦੇ ਅਧਾਰੇ ਹੈਗੇ ਨੇ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਸਰਕਾਰ ਲਈ ਔਰ ਜੇ ਕੋਈ ਇੰਡੀਵਿਜੂਅਲ ਬੰਦਾ ਪ੍ਰਾਈਵੇਟ ਲੈਵਲ ਤੇ ਕਹਿੰਦਾ ਮੈਂ ਸਰਕਾਰ ਦੀ ਆਮਦਨ ਵਧਾਣੀ ਹੈ ਤੇ ਸਭ ਤੋਂ ਪਹਿਲੇ ਇਹ ਚੀਜ਼ ਸੋਚਣੀ ਪਈ ਜੀ ਉਹ ਸੈਲਫ ਜਿਹੜੀ ਗਰੋਥ ਦੀ ਗੱਲ ਕਰਦਾ ਔਰ ਉਹ ਪੂਰਤੀ ਸ੍ਰਫਸ਼ਨ ਆ ਜਾਂਦੀ ਔਰ ਅੱਜ ਜਿਹੜਾ ਇਹ ਪਰਚਾ ਦਰਜ ਹੋਇਆ ਇਹ 37 ਨੰਬਰ ਪਰਚਾ ਵਿਜੀਲੈਂਸ ਬਿਊਰੋ ਰੇਂਜ ਅੰਮ੍ਰਿਤਸਰ ਨੇ ਦਰਜ ਕੀਤਾ ਜਿਹਦੇ ਵਿੱਚ ਮੁਦਈ ਨੇ ਪਰਮਦੀਪ ਸਿੰਘ ਜਿਹੜੇ ਰਾਜਨ ਕੰਪਨੀ ਦੇ ਡਾਇਰੈਕਟਰ ਨੇ ਔਰ ਜਿਹੜਾ ਆਪਣਾ ਹੈਗਾ ਲੰਡਾ ਬਾਜ਼ਾਰ ਉਹਦੇ ਵਿੱਚ ਉਹਨਾਂ ਦੀਆਂ ਦੋ ਬਿਲਡਿੰਗਾਂ ਨੇ ਔਰ ਉਹ ਬਿਲਡਿੰਗ ਨੂੰ ਕਨੈਕਟ ਕਰਕੇ ਉੱਥੇ 66 ਨੰਬਰ ਬਿਲਡਿੰਗ ਜਿਹਦੀ ਉਹ ਕੰਸਟਰਕਸ਼ਨ ਕਰ ਰਹੇ ਸੀ ਫਰਸਟ ਫਲੋਰ ਦਾ ਉਹਨਾਂ ਨੇ ਕਿਉਂਕਿ ਕੋਈ ਵੀ ਕੰਸਟਰਕਸ਼ਨ ਕਰਨੀ ਹੈ ਤੇ ਉਹਦੇ ਵਿੱਚ ਕਾਫੀ ਲੂਪ ਹੋਲਸ ਹੁੰਦੇ ਨੇ ਜਿਹਦੇ ਲਈ ਸਾਨੂੰ ਅਪਲਾਈ ਕਰਨਾ ਪੈਂਦਾ ਐਨਓਸੀ ਹੁੰਦੀਆਂ ਬਾਸ ਹੁੰਦੀਆਂ ਬਿਲਡਿੰਗ ਬਾਇਲॉज ਨੇ ਜਿਹੜੇ ਕਾਰਪੋਰੇਸ਼ਨ ਦੇ ਅਧਾਰਿਆਂ ਨੇ ਸਾਨੂੰ ਦੇਨੇ ਆ ਮਿਨਿਸਪਲ ਟਾਊਨ ਪਲੈਨਰ ਦੇ ਅਧਾਰਿਆਂ ਨੇ ਦੇਨੇ ਆ ਔਰ ਕਾਫੀ ਚੀਜ਼ਾਂ ਉਹਨਾਂ ਨੇ ਅਪਲਾਈ ਕੀਤੀਆਂ ਸੀ ਜਿਹਦੇ ਵਿੱਚ ਉਹਨਾਂ ਨੂੰ ਐਨਓਸੀ ਮਿਲੀ ਵੀ ਹੋਈ ਸੀ ਤੇ ਇੱਕ ਉਹਨਾਂ ਨੇ ਫਲੋਰ ਔਰ ਦੀ ਜਿਹੜੀ ਐਨਓਸੀ ਅਪਲਾਈ ਕੀਤੀ ਹੋਈ ਸੀ ਤੇ ਜਦੋਂ ਹਜੇ ਉਹ ਅੰਡਰ ਪ੍ਰੋਸੈਸ ਹੈ ਕਿਸੇ ਉਹਦੇ ਵਿੱਚ ਉਹਨਾਂ ਕੋਲ ਐਮਟੀਪੀ ਜੇ ਏਟੀਪੀ ਜਿਹੜੇ ਪਰਮਿੰਦਰ ਸਿੰਘ ਆਏ ਉਹਨਾਂ ਨੇ ਕਿਹਾ ਕਿ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ ਔਰ ਉਹਨਾਂ ਦੀਆਂ ਦੋ ਦੁਬਾਰਾ ਤੋੜ ਵੀ ਦਿੱਤੀਆਂ ਕਿ ਉਹਨੂੰ ਇਲੈਗਲ ਕੰਸਟਰਕਕਸ਼ਨ ਕਿਹਾ ਕਿ ਤੁਸੀਂ ਅਲਾਉਡ ਤੋਂ ਵੱਧ ਕੰਸਟਰਕਸ਼ਨ ਕੀਤੀ ਹੈ ਪਰ ਨਾਲ ਦੇ ਨਾਲ ਉਹਨਾਂ ਨੂੰ ਦੱਸਿਆ ਗਿਆ ਕਿ ਜਿਹੜਾ ਵੈ ਸਾਡੇ ਇੱਥੇ ਕੋਈ ਕਸੂਰ ਨਹੀਂ ਹੈਗਾ ਸਾਡੇ ਕੋਲ ਕੰਪਲੇਂਟਸ ਆਈਆਂ ਨੇ ਤਾਂ ਕਰਕੇ ਸਾਨੂੰ ਆਣਾ ਪੈਂਦਾ ਇਸ ਲਈ ਤੁਸੀਂ ਗੱਲ ਕਰ ਲਓ ਜਿਹੜੇ ਆਰਟੀਆਈ ਐਕਟੀਵਿਸਟ ਆਪਣੇ ਆਪ ਨੂੰ ਕਹਿੰਦੇ சுரேਸ਼ ਸ਼ਰਮਾ ਦੀ ਉਹਨਾਂ ਨਾਲ ਤੇ ਉਹਨਾਂ ਨਾਲ ਫਿਰ ਪਰਮਦੀਪ ਜੀ ਨੇ ਗੱਲ ਕੀਤੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰਾ ਸਾਰੇ ਅੰਦਰ ਅਫਸਰਾਂ ਦੇ ਨਾਲ ਬਹੁਤ ਵੱਡਾ ਲਿੰਕ ਹੈ ਮੈਂ ਆਲਰੇਡੀ ਲੋਕਾਂ ਦੇ ਬੜੇ ਕੰਮ ਕਰਵਾਏ ਨੇ ਜਿਸ ਕਰਕੇ ਜੇ ਤੁਸੀਂ ਆਪਣੀ ਜਾਂਦੇ ਹੋ ਕਿ ਐਨਓਸੀ ਪਾਸ ਹੋ ਜੇ ਹੈ ਬਿਲਡਿੰਗ ਨੂੰ ਨਾ ਤੋੜਿਆ ਜਾਵੇ ਤੇ ਉਹਦੇ ਲਈ ਤੁਹਾਨੂੰ ਜਿਹੜੀ ਇਲੀਗਲ ਗ੍ਰੈਟੀਫਿਕੇਸ਼ਨ ਹੈਗੀ ਉਹਨਾਂ ਨੇ ਡਿਮਾਂਡ ਕੀਤੀ 7 ਲੱਖ ਰੁਪਏ ਦੀ ਔਰ ਇਹਨਾਂ ਵੱਲੋਂ ਐ ਦੱਸਿਆ ਗਿਆ ਕਿ ਮੈਂ ਆਲਰੇਡੀ ਐਨਓਸੀ ਦੇ ਪੈਸੇ ਕਰਤੇ ਨੇ 7 ਲੱਖ ਇਜ਼ ਟੂ ਮੱਚ ਅਮਾਉਂਟ ਤੇ ਇਹਨਾਂ ਨੇ ਜਦੋਂ ਉਹਦੇ ਆਫਿਸ ਜਾ ਕੇ ਗੱਲ ਕੀਤੀ ਤੇ ਡੀਲ ਫਾਈਨਲਾਈਜ਼ ਹੋਈ ਕਿ ਪਹਿਲੇ 4 ਲੱਖ ਰੁਪਏ ਤੁਸੀਂ ਦੇ ਦਿਓ ਔਰ ਉਹ 4 ਲੱਖ ਰੁਪਏ ਦੀ ਡੀਲ ਫਾਈਨਲਾਈਜ਼ ਹੋਣ ਤੋਂ ਬਾਅਦ ਜਿਹੜਾ 4 ਲੱਖ ਰੁਪਏ ਇਹਨਾਂ ਨੇ ਫਿਰ ਉਹ ਸੁਰੇਸ਼ ਚਰਮਜ ਨੇ ਆਪਣੇ ਦਫ਼ਤਰ ਬੁਲਾ ਕੇ ਇਹਨਾਂ ਕੋ 4 ਲੱਖ ਰੁਪਏ ਲਿਆ ਤੇ ਮੀਨ ਟਾਈਮ ਇਹਨਾਂ ਦੀ ਬਰਨਦੀਪ ਸਿੰਘ ਜਿਹੜੇ ਸ਼ਹਿਰ ਦੇ ਉਹੋ ਜਿਹੇ ਵਾਸੀ ਨੇ ਜਿਨ੍ਹਾਂ ਦੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬਿਜ਼ਨਸ ادارے ਨੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਜਾਣਦੇ ਹੋ ਕਿਉਂ ਨਹੀਂ ਗਰੋ ਕਰ ਰਹੇ ਕਿਉਂਕਿ ਹਰ ਇੱਕ ਬਿਲਡਿੰਗ ਲੈਂਡ ਵਾਸਤੇ ਲੈਂਡ ਲੈਂਡ ਤੋਂ ਲੈ ਕੇ ਕੰਸਟਰਕਸ਼ਨ ਤੱਕ ਐਨੇ ਕੁ ਲੂਪ ਹੋ ਰਹੇ ਮੈਨੂੰ ਲੱਗਦਾ ਕਿ ਕੋਈ ਵੀ ਉਹ ਲੂਪਸ ਇਨ ਬਿਨ ਪੂਰੇ ਨਹੀਂ ਕਰ ਸਕਦਾ ਜੇ ਥੋੜੀ ਜੀ ਕਮੀ ਰਹਿ ਗਈ ਔਰ ਜੇ ਰਿਲੈਕਸੇਸ਼ਨ ਹੋਣੀ ਚਾਹੀਦੀ ਹੈ ਕੰਬਾਉਂਡਿੰਗ ਹੋਣੀ ਚਾਹੀਦੀ ਹੈ ਔਰ ਉਹਨਾਂ ਦਾ ਦਿਲ ਜਿਹੜਾ ਸਮਝੋ ਕਿ ਉਹਨਾਂ ਦਾ ਜ਼ਮੀਰ ਜਾਗਿਆ ਔਰ ਜ਼ਮੀਰ ਜਾਗਨ ਦੇ ਨਾਲ ਹੀ ਫਾਈਲਡ ਕੰਪਲੇਂਟ ਉਹਦੇ ਵਿੱਚ ਟਰੈਪ ਦੇ ਵਿੱਚ ਇਹਨਾਂ ਕੋਲੋਂ ਉਹੀ 4 ਲੱਖ ਰੁਪਏ ਰਿਕਵਰ ਹੋਇਆ ਔਰ ਰੰਗੇ ਇੱਥੇ ਇਹਨਾਂ ਨੂੰ ਫੜਿਆ ਗਿਆ ਤੇ ਅੱਜ ਇਹਨਾਂ ਨੂੰ ਪੇਸ਼ ਕਰਵਾਇਆ ਸੀ ਡਿਊਟੀ ਮੈਜਿਸਟਰੇਟ ਇਲਾਕਾ ਮੈਂ 5 ਦਿਨ ਦਾ ਰਿਮਾਂਡ ਮੰਗਿਆ ਪਰ ਜਿਹੜਾ ਰੀਜ਼ਨ ਸੀ ਰਿਮਾਂਡ ਦਾ ਉਹ ਸੀ ਕਿ ਇਹਨਾਂ ਦੀਆਂ ਬਿਨਾਮੀ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦਾ ਪਤਾ ਕਰਨਾ ਕਿ ਕਿੰਨੇ ਕਿੰਨੀ ਵੇਰ ਤੋਂ ਐ ਆਪਣੇ ਆਰਟੀਆਈ ਐਕਟੀਵਿਸਟ ਹੋਣ ਦਾ ਨਜਾਇਜ਼ ਫਾਇਦਾ ਉਠਾ ਕੇ ਕਿੰਨੇ ਲੋਕਾਂ ਕੋਲੋਂ ਇਹਨਾਂ ਨੇ ਇਹੋ ਜਿਹੇ ਪੈਸੇ ਲਏ ਹੋਣੇ ਆ ਔਰ ਲਿੱਤੇ ਆ ਕਿੰਨਾ ਆਰਟੀਆਈ ਪਾ ਕੇ ਕਿੰਨਾ ਕੇ ਫਾਇਦਾ ਕਰਦਾ ਸਰਕਾਰ ਤੋਂ ਦੇਖੋ ਜੀ ਆਪਣਾ ਫਾਇਦਾ ਕੀਤਾ ਸਰਕਾਰ ਦਾ ਸਰਕਾਰ ਵੀ ਦੱਸੇ ਇਸ ਗੱਲ ਦਾ ਸਰਕਾਰ ਕੋਲੋਂ ਬਾਈਟ ਲਿਓ ਕਿ ਉਹਨਾਂ ਨੂੰ ਕਿੰਨਾ ਕੋਈ ਫਾਇਦਾ ਹੋਇਆ ਜਦੋਂ ਜੰਨੀਆਂ ਕੋਆਰਟੀਆਂ ਜਾਂ ਪਾਈਆਂ ਔਰ ਕਿੰਨੇ ਆ ਦੇ ਰਿਜ਼ਲਟ ਫਾਈਨਲਾਈਜ਼ ਹੋਏ ਇਹ ਬੜਾ ਜ਼ਰੂਰੀ ਹੈ ਕਿੰਨਿਆਂ ਕੋਲ ਪੈਸੇ ਦਿੱਤੇ ਕਿ ਉਹਦੇ ਵਾਸਤੇ ਹੀ ਅੱਜ 3 ਦਿਨ ਦਾ ਰਿਮਾਂਡ ਜਸਾਂ ਦੇ ਦਿੱਤਾ 5 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਹੋਰ ਆਪਣਾ ਕੀ ਨਾਸੀ ਦਾ ਬਹੁਤ سارے ਬਿਜ਼ਨਸ ਸ਼ਹਿਰ ਦੇ ਵਿੱਚ ਬੰਦੀਆਂ ਨੇ ਹੋਰ ਵੀ ਬਹੁਤ سارے ਆਰਟੀਆਈ ਦੇ ਐਕਸ਼ਨ ਉਹਨਾਂ ਦੇ ਉੱਪਰ ਸਿੱਟੇ ਟ੍ਰਿਕਨ ਦਾ ਸਾਹਮਣੇ ਕੀਤਾ ਜਾ ਰਿਹਾ ਹੈ ਦੇਖੋ ਸਾਡਾ ਅੰਮ੍ਰਿਤਸਰ ਸਿਫਤੀ ਦਾ ਘਰ ਹੈ ਔਰ ਇਹਦੇ ਵਿੱਚ ਇੰਨੀ ਧੇਰ ਤੋਂ ਸਾਨੂੰ ਕਿਉਂ ਡਵੈਲਪਮੈਂਟ ਨਹੀਂ ਕਿਉਂ ਜਾ ਕੇ ਬੱਦੀ ਦੇ ਵਿੱਚ ਜਾ ਕੇ ਇੰਡਸਟਰੀਜ਼ ਲੱਗ ਰਹੀਆਂ ਕਿਉਂ ਲੋਕੀ ਅੰਮ੍ਰਿਤਸਰ ਤੋਂ ਬਾਹਰ ਇਨਵੈਸਟ ਕਰਨਾ ਚਾਹੁੰਦੇ ਆ ਕਿਉਂ ਇੱਥੇ ਬੇਰਜ਼ਗਾਰੀ ਵੱਧ ਰਹੀ ਹੈ ਕਿਉਂ ਲੋਕੀ ਇੱਥੇ ਹੋਟਲ ਇੰਡਸਟਰੀ ਕੰਮ ਕਿਉਂ ਨਹੀਂ ਬਿਲਡਿੰਗਸ ਬਣਾਉਣਾ ਚਾਹੁੰਦੇ ਕਿਉਂ ਇੱਥੇ ਕੰਮ ਨਹੀਂ ਖੁੱਲਦੇ ਉਹਦਾ ਰੀਜ਼ਨ ਸਭ ਤੋਂ ਵੱਡਾ ਆਰਟੀਆਈ ਐਕਟਿਵਿਸਟ ਹੈਗੇ ਜਿਹੜੇ ਇਨ ਦਾ ਗਾਰਬ ਆਫ ਦਿਸ ਲੋਕਾਂ ਕੋਲੋਂ ਇਲੀਗਲ ਗ੍ਰੈਟੀਫਿਕੇਸ਼ਨ ਲੈ ਰਹੇ ਆ ਲੋਕਾਂ ਨੂੰ ਡਰਾਉਂਦੇ ਆ ਇਸ ਤਰ੍ਹਾਂ ਦੇ ਨਾਂ ਤੇ ਮਾਈਟ ਬੀ ਅਫਸਰ ਵੀਰਲੇ ਹੋਣਗੇ ਤਾਂ ਹੀ ਅਫਸਰ ਇਨਫੋਰਮੇਸ਼ਨ ਇਹਨਾਂ ਨੂੰ ਦਿੰਦੇ ਆ ਜੇ ਕਿਸੇ ਅਫਸਰ ਨੇ ਕਿਹਾ ਕਿ ਤੁਸੀਂ ਇਹਨੂੰ ਮਿਲ ਲਓ ਇਟ ਮੀਨਸ ਕੋਈ ਨਾ ਕੋਈ देयर ਇਜ਼ ਹੈਂਕੀ ਪੈਂਕੀ ਜਿਹੜਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੋਊਗਾ ਔਰ ਉਹ ਸਾਹਮਣੇ ਆਏਗਾ ਤਿੰਨ ਦਿਨ ਦਾ ਰਿਮਾਂਡ ਮਿਲਿਆ ਔਰ ਮੈਂ ਮੈਸੇਜ ਦੇਣਾ ਚਾਹਨਾ ਸਾਰਿਆਂ ਨੂੰ ਕਿ ਡਰਨ ਦੀ ਕੋਈ ਲੋੜ ਨਹੀਂ ਹੁੰਦੀ ਜਿਹੜੇ ਲੋਕ ਇਲੀਗਲੀ ਤੁਹਾਡੀ ਮਿਹਨਤ ਦੀ ਕਮਾਈ ਨੂੰ ਐਦਾਂ ਗ੍ਰੈਬ ਕਰਨਾ ਚਾਹੁੰਦੇ ਉਹਨਾਂ ਖਿਲਾਫ ਆਵਾਜ਼ ਉਠਾਓ ਔਰ ਪਰਮਦੀਪ ਸਿੰਘ ਜੀ ਨੇ ਆਵਾਜ਼ ਉਠਾਈ ਹੈ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਸ੍ਰੀਸ਼ਰ ਮੈਂ ਕਹਿੰਦਾ ਕਿ ਰਾਜ ਇਹ ਜੀ ਮਾਰੀ ਗਾ ਬਿਲਕੁਲ ਜੀ ਆਰਟੀਆਈ ਰਾਈਟ ਟੂ ਇਨਫੋਰਮੇਸ਼ਨ ਹਰ ਬੰਦਾ ਪਾਸ ਕਰ ਸਕਦਾ ਪਰ ਜਦੋਂ ਉਹ ਬੰਦਾ ਇਨਫੋਰਮੇਸ਼ਨ ਕਲੈਕਟ ਕਰਕੇ ਕਿਸੇ ਨੂੰ ਪ੍ਰੋਤੀ ਦੀ ਤੌਰ ਤੇ ਲੈ ਕੇ ਆਂਦਾ ਦੈਨ ਇਟ ਬਿਕਮਸ ਅਨ ਅਫੈਂਸ ਔਰ ਇਸ ਮੋਡਸ ਆਪ੍ਰੈਂਡੀ ਨੂੰ ਖਤਮ ਕਰਨ ਵਾਸਤੇ ਹੀ ਵਿਜੀਲੈਂਸ ਔਰ ਇਹੋ ਜਿਹੇ ادارے ਨੇ ਜਿਨ੍ਹਾਂ ਨੇ ਬਿਲਕੁਲ ਸੋਚ ਸਮਝ ਕੇ ਇੱਕ ਬਹੁਤ ਵਧੀਆ ਜਿਹੜਾ ਵਾਹ ਸਖਤ ਪਰਚਾ ਦਰਜ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਇਹਨਾਂ ਨੂੰ ਸੁਜਾਵੀ ਹੋਵੇਗਾ ਤਾਂ ਐਮਪੀ ਵਿਭਾਗ ਨੇ ਕਰਨਾ ਜਿਨਾ ਉਹਨਾਂ ਨੇ ਇਹੀ ਚੀਜ਼ ਦੀ ਇਨਵੈਸਟੀਗੇਸ਼ਨ ਆਫ ਦਿ ਰਿਮਾਂਡ ਮਿਲਿਆ ਔਰ ਮੈਨੂੰ ਲੱਗਦਾ ਕਿ ਕੁਝ ਨਵੇਂ ਤੱਤ ਨਵੇਂ ਚਿਹਰੇ ਚਾਰ ਦੇ ਵੱਡੇ ਕੁਝ ਤੇਰੇ ਜਿਹੜੇ ਇਹਦੇ ਵਿੱਚ ਇਨਵੋਲਵ ਹੋਣਗੇ ਲੋਕਾਂ ਨੂੰ ਆਲਰੇਡੀ ਤੰਗ ਕਰ ਰਹੇ ਨੇ ਇੱਕ ਦੋ ਦਿਨਾਂ ਤੱਕ ਸਾਹਮਣੇ ਆਉਣਗੇ